Hey guys, welcome back to Punjab Pstet Union. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਉਨਾਹਠ ਚੁਰਾਨਵੇਂ ਦਾ ਜਿਹੜਾ ਹਾਈ ਕੋਰਟ ਦਾ ਫੈਸਲਾ ਆਇਆ, ਉਸ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਜਿਹੜੇ ਕਿ ਚੈਨਲ ਤੇ ਨਵੇਂ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਉਹਨਾਂ ਨੂੰ ਨਵੀਂ ਅਪਡੇਸ਼ਨ ਮਿਲਦੀ ਰਹੇ। ਠੀਕ ਹੈ ਜੀ, ਤੇ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ। ਤਾਂ ਮੇਰੇ ਅਕੋਰਡਿੰਗ ਇਹ ਫੈਸਲਾ ਜਵਾਕਾਂ ਦੇ ਹੱਕ ਵਿੱਚ ਨਹੀਂ ਹੈਗਾ। ਜਿਵੇਂ ਕਿ ਇੱਥੋਂ ਸਾਫ਼ ਪਤਾ ਚੱਲ ਰਿਹਾ ਕਿ ਆਪਣਾ ਐਜੂਕੇਸ਼ਨ ਸਿਸਟਮ ਕਿੰਨਾ, ਮਤਲਬ ਕੋਈ ਐਜੂਕੇਸ਼ਨ ਸਿਸਟਮ ਆਪਣਾ ਕੋਈ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਕੋਈ ਸਿਸਟਮ ਨਹੀਂ ਹੈਗਾ, ਕਿਉਂਕਿ ਨਾ ਇਹ 'ਚ ਐਜੂਕੇਸ਼ਨ ਸਿਸਟਮ ਬਹੁਤ ਵੱਡਾ ਫੇਲੀਅਰ ਹੈ ਐਜੂਕੇਸ਼ਨ ਸਿਸਟਮ ਦਾ। ਹਾਈ ਕੋਰਟ ਨੇ ਤਾਂ ਫੈਸਲਾ ਸੁਣਾਉਣਾ ਹੀ ਸੁਣਾਉਣਾ ਸੀਗਾ, ਮਤਲਬ ਜਿੱਥੇ ਤੱਕ ਐਕਸਪੈਕਟ ਸੀਗਾ ਕਿ ਇਹ ਫੈਸਲਾ ਡਿਸਪੋਜ਼ ਹੋ ਜਾਊਗਾ ਜਿਹੜਾ ਕੇਸ ਆਪਣਾ, ਜਿਹੜਾ ਪਟੀਸ਼ਨ ਨੇ ਫਾਈਲ ਕੀਤਾ ਹੋਇਆ, ਬਟ ਐਕਚੁਅਲ 'ਚ ਅਨਐਕਸਪੈਕਟਡ ਫੈਸਲਾ ਆਇਆ, ਕਿਉਂਕਿ ਹਾਈ ਕੋਰਟ ਦਾ ਕਦੇ ਮਤਲਬ ਹੋਪ ਨਹੀਂ ਸੀ ਕਿਸੇ ਬੱਚੇ ਨੂੰ ਜਾਂ ਕਿਸੇ ਹੋਰ ਟੀਚਰਸ ਨੂੰ ਵੀ ਨਹੀਂ ਇਹ ਪਤਾ ਸੀ ਕਿ ਇਹ ਫੈਸਲਾ ਜਿਹੜਾ ਕਿ ਮਤਲਬ ਪੇਪਰ ਹੀ cancel ਕਰ ਦੇਣਗੇ। ਠੀਕ ਹੈ ਨਾ, ਸਮਝ ਰਹੇ ਹੋ ਨਾ? ਕਿਉਂਕਿ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਰਿਹਾ ਹੈਗਾ, ਜਿਹੜਾ ਇਹ ਪਟੀਸ਼ਨ ਨੇ ਕੇਸ ਫਾਈਲ ਕੀਤਾ ਹੋਇਆ ਸੀ, ਉਹਨਾਂ ਨੇ ਸਿਰਫ ਰਿਜ਼ਰਵੇਸ਼ਨ ਵਾਸਤੇ ਕੀਤਾ ਹੋਇਆ ਸੀਗਾ, ਠੀਕ ਹੈ, ਕਿ ਸਾਨੂੰ ਰਿਜ਼ਰਵੇਸ਼ਨ ਦਿਓ। ਜਿਵੇਂ ਆਪਾਂ ਪੀ ਐਸ ਟੈਟ 'ਚ ਜਨਰਲ ਨੂੰ ਨੱਬੇ ਨੰਬਰ ਦਿੰਦੇ ਨੇ ਅਤੇ ਅਦਰ ਕਾਸਟ ਨੂੰ ਬਰਾਸੀ, ਠੀਕ ਹੈ, ਪਚਵੰਜਾ ਪਰਸੈਂਟ ਹੋ ਗਿਆ ਸ਼ਾਇਦ ਬਿਰਾਸੀ ਦਾ। ਤਾਂ ਉਸੇ ਉਸੇ ਅਕੋਰਡਿੰਗ ਇਹਨਾਂ ਨੇ ਇਹ ਪਟੀਸ਼ਨਰਸ ਨੇ ਇਹ ਕਿਹਾ ਸੀ ਕਿ ਸਾਨੂੰ ਕਿ ਸਾਨੂੰ ਨਾ ਰਿਜ਼ਰਵੇਸ਼ਨ ਦਿਓ ਇਹ 'ਚ, ਜਿਹੜਾ ਪੰਜਾਬੀ ਏ ਪਾਰਟ ਏ ਹੈ, ਤੁਹਾਨੂੰ ਪਤਾ ਹੀ ਹੈ ਉਹਦਾ, ਠੀਕ ਹੈ। ਉਸ 'ਚ ਇਹਨਾਂ ਨੇ ਕਿਹਾ ਸੀ ਸਾਨੂੰ ਰਿਜ਼ਰਵੇਸ਼ਨ ਦਿਓ, ਬਟ ਐਕਚੁਅਲ 'ਚ ਕੇਸ ਇੰਨਾ ਉਲਝ ਗਿਆ ਸੀ ਮਤਲਬ। ਅਤੇ ਹਾਈ ਕੋਰਟ ਨੇ ਪਤਾ ਕੀ ਕਿਹਾ ਇਹ ਇਹ ਕੇਸ 'ਚ? ਸ਼ਾਇਦ ਜਿਨ੍ਹਾਂ ਨੂੰ ਨਹੀਂ ਪਤਾ, ਧਿਆਨ ਨਾਲ ਸੁਣ ਲਿਓ, ਕਿ ਜਿਹੜਾ ਜਿਹੜਾ ਸਿਲੇਬਸ ਦਿੱਤਾ ਹੋਇਆ ਸੀ ਇਹਨਾਂ ਨੇ, ਨੋਟੀਫਿਕੇਸ਼ਨ ਕੱਢੀ ਸੀ ਉਦੋਂ, ਕਿ ਜਿਹੜਾ ਇਹ ਸਿਲੇਬਸ ਦੇ ਮਤਲਬ ਜਿਹੜਾ ਪੇਪਰ ਲਿਆ, ਉਹ ਸਿਲੇਬਸ ਉਸ ਦੇ ਅਕੋਰਡਿੰਗ ਡਿਜ਼ਾਈਨ ਨਹੀਂ ਕੀਤਾ ਹੋਇਆ ਸੀ। ਸਮਝ ਰਹੇ ਹੋ ਨਾ? ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਸਿਲੇਬਸ ਹੈ, ਜਿਹੜਾ ਫਸਟ Paper A ਹੈ ਪੰਜਾਬੀ ਦਾ, ਉਹਦੇ ਅਕੋਰਡਿੰਗ ਨਹੀਂ ਡਿਜ਼ਾਈਨ ਕੀਤਾ ਹੋਇਆ ਸੀ, ਮਤਲਬ ਆਊਟ ਆਫ ਸਿਲੇਬਸ ਕਹਿ ਸਕਦੇ ਹਾਂ, ਕੁਝ ਵੀ ਕਹਿ ਲਓ ਮਤਲਬ ਆਪਣੀ ਭਾਸ਼ਾ 'ਚ ਤੁਸੀਂ, ਠੀਕ ਹੈ। ਬਟ ਇਹਦਾ ਜਿਹੜਾ ਲੋਸ ਹੈ, ਉਹ ਸਾਰੇ ਜਵਾਕ ਬੀਅਰ ਕਰਨਗੇ, because ਹੁਣ ਜਿਨ੍ਹਾਂ ਦਾ ਨੰਬਰ ਆ ਰਿਹਾ ਉਨਾਹਠ ਚੁਰਾਨਵੇਂ 'ਚ, ਜਿਨ੍ਹਾਂ ਦੀ ਲਾਸਟ ਹੋਪ ਲਾ ਲਓ ਜਾਂ ਜਿਨ੍ਹਾਂ ਘਰ ਦਾ ਗੁਜ਼ਾਰਾ, ਜਿਨ੍ਹਾਂ ਨੂੰ ਬਹੁਤ ਆਸਾਂ ਨੇ ਜਿਨ੍ਹਾਂ ਮਾਂ ਬਾਪ ਨੂੰ, ਠੀਕ ਹੈ, ਉਨਾਹਠ ਚੁਰਾਨਵੇਂ ਤੋਂ, ਉਹਨਾਂ ਵਾਸਤੇ ਬਹੁਤ ਵੱਡੀ ਦਿੱਕਤ ਆਊਗੀ। ਕਿਉਂਕਿ ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸ ਰਿਹਾ ਮੈਂ, ਜਿਹੜਾ ਪਹਿਲਾ ਪੇਪਰ ਆਇਆ ਸੀ ਸ਼ਾਇਦ ਉਹ ਐਡਾ ਟਫ ਨਹੀਂ ਸੀਗਾ, ਆਪਾਂ ਕਹਿ ਸਕਦੇ ਉਹ ਸ਼ਾਇਦ ਈਜ਼ੀ ਟੂ ਮੋਡਰੇਟ ਕਹਿ ਸਕਦੇ ਹਾਂ, ਕਿਉਂਕਿ ਉਹ 'ਚ ਪੰਜਾਹ ਨੰਬਰ ਹੀ ਲੈਣੇ ਹੁੰਦੇ ਨੇ, ਤਾਂ ਉਹ 'ਚ ਕਿਹੜਾ ਕੋਈ ਉਹ ਹੁੰਦਾ ਮਤਲਬ ਨੈਗੇਟਿਵ ਮਾਰਕਿੰਗ ਹੈ, ਤਾਂ ਪੰਜਾਹ ਨੰਬਰ I think ਲੈ ਸਕਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਜਿਹੜਾ ਬੰਦਾ ਅੱਛੀ ਹਾਰਡ ਵਰਕ ਕਰਦਾ, ਅੱਛੀ ਮਿਹਨਤ ਕਰਦਾ ਜਿਹੜਾ ਬੱਚਾ, ਉਹ ਪੰਜਾਹ ਨੰਬਰ ਲੈ ਸਕਦਾ ਸੀ। ਹੁਣ ਇੱਕ ਇਹ 'ਚ ਦਿੱਕਤ ਕੀ ਆਊਗੀ ਕਿ ਜਿਹੜੇ ਬੱਚੇ ਨੇ ਹੁਣ ਤਿਆਰੀ ਛੱਡਤੀ, ਮਤਲਬ ਜਿਹਨੂੰ ਸਪੋਜ਼ ਕਰੋ ਮੇਰਾ ਪੇਪਰ ਕਲੀਅਰ ਹੈ, ਸਪੋਜ਼ ਕਰੋ, ਬਟ ਮੈਂ ਨਹੀਂ ਦਿੱਤਾ ਪੇਪਰ ਇਹ, ਸਪੋਜ਼ ਕਰੋ ਪੇਪਰ ਮੇਰਾ ਕਲੀਅਰ ਹੈ, ਕਿਸੇ ਬੱਚੇ ਦਾ ਪੇਪਰ ਕਲੀਅਰ ਹੈ, ਉਹਨੂੰ ਹੋਪ ਹੋਊਗੀ ਮੇਰਾ ਪੇਪਰ ਕਲੀਅਰ ਹੈ, ਠੀਕ ਹੈ, ਕਿ ਹਾਈ ਕੋਰਟ ਦਾ ਫੈਸਲਾ ਮਤਲਬ ਸਾਡੇ ਪੱਖ 'ਚ ਹੀ ਆਊਗਾ, ਅਤੇ ਉਹਨੇ ਬੱਚੇ ਨੇ ਤਿਆਰੀ ਛੱਡਤੀ ਸਪੋਜ਼ ਕਰੋ, ਠੀਕ ਹੈ ਨਾ, ਅਤੇ ਉਹ ਇੱਕਦਮ ਬੱਚਾ ਤਿਆਰੀ ਕਰੂਗਾ ਹੁਣ Paper A ਦੀ, ਠੀਕ ਹੈ।
ਤੁਹਾਨੂੰ ਇੱਕ ਗੱਲ ਹੋਰ ਦੱਸਦਾ ਮੈਂ, ਇਹਦਾ ਕੋਈ ਇਫੈਕਟ ਪੇਪਰ ਬੀ 'ਤੇ ਨਹੀਂ ਪਏਗਾ, Paper A ਹੀ ਦੁਬਾਰਾ ਹੋਊਗਾ। ਜੇ ਕਿਸੇ ਬੱਚੇ ਨੂੰ ਨਹੀਂ ਪਤਾ ਕਿ ਪੇਪਰ ਟੂ ਦੇ ਇਫੈਕਟ ਪਊਗਾ ਕਿ ਨਾ, ਪੇਪਰ ਟੂ ਤੁਹਾਡਾ ਜਿੰਨੇ ਮਾਰਕਸ ਤੁਹਾਡੇ ਹੈਗੇ ਨੇ ਉਨੇ ਹੀ ਰਹਿਣਗੇ, Paper A 'ਤੇ ਇਫੈਕਟ ਪਊਗਾ, Paper A ਤੁਹਾਡਾ ਦੁਬਾਰਾ ਹੋਊਗਾ। ਹੁਣ ਇਹਦਾ ਬੈਨੀਫਿਟ ਅਤੇ ਲੋਸ ਕਿਹਨਾਂ ਨੂੰ ਹੈ? ਜਿਨ੍ਹਾਂ ਬੱਚਿਆਂ ਦਾ ਪੇਪਰ ਪਾਸ ਸੀ ਆਲਰੇਡੀ, ਉਹਨਾਂ ਬੱਚਿਆਂ ਨੂੰ ਓਬਜੈਕਸ਼ਨ ਹੋਣੀ ਚਾਹੀਦੀ ਹੈ ਕਿ ਅਸੀਂ ਪੇਪਰ ਕਿਉਂ ਦਈਏ ਦੁਬਾਰੇ। ਓਬਵੀਅਸ ਹੈ, ਕਿਉਂ ਬੱਚਾ ਇੰਨੀ ਮਿਹਨਤ ਕੀਤੀ ਹੈ, ਸੈਕਿੰਡ ਵਾਰੀ 'ਚ ਪਾਸ ਹੋਵੇ ਨਾ ਹੋਵੇ, ਸੈਕਿੰਡ ਵਿੱਚ ਹਾਲਾਤ ਹੋਰ ਹੋਣ, ਠੀਕ ਹੈ, ਕੋਈ ਪ੍ਰਾਈਵੇਟ ਜੋਬ ਕਰਨ ਲੱਗ ਗਿਆ ਹੋਵੇ ਜਾਂ ਕਿਸੇ ਦੀ ਮੈਰਿਜ ਹੋ ਗਈ ਹੋਵੇ, ਕਿਸੇ ਕੋਲ ਟਾਈਮ ਨਾ ਹੋਵੇ, ਕੁਛ ਵੀ ਰੀਜ਼ਨ ਹੋ ਸਕਦਾ ਅਵੇਲੇਬਲ ਨਾ ਪੜ੍ਹਨ ਦਾ, ਠੀਕ ਹੈ ਨਾ। ਪੇਪਰ ਕੀ ਪਤਾ ਉਹਨਾਂ ਨੇ ਜਦੋਂ ਪੇਪਰ ਸਟਾਰਟ ਪੇਪਰ ਮਤਲਬ ਪੇਪਰ ਦਿੱਤਾ ਸੀ, ਉਦੋਂ ਕਿਹੜੇ ਹਾਲਾਤਾਂ 'ਚ ਗੁਜ਼ਰੇ ਸੀ, ਕੀ ਜੋਬ ਛੱਡੀ ਹੋਊ ਕਿਸੇ ਨੇ, ਠੀਕ ਹੈ ਨਾ। ਆਪਾਂ ਕਹਿ ਸਕਦੇ ਹਾਂ ਨਾ, ਮਤਲਬ ਉਹਨਾਂ ਨੂੰ ਜਿੰਨਾ ਪੇਪਰ ਦਾ ਬੱਚੇ ਦਾ ਪੇਪਰ ਪਾਸ ਹੈ, ਉਹਨਾਂ ਦਾ ਬਹੁਤ ਵੱਡਾ ਲੋਸ ਹੈ, ਅਤੇ ਜਿੰਨਾ ਬੱਚਿਆਂ ਦਾ ਪੇਪਰ ਪਾਸ ਨਹੀਂ ਸੀ, ਜਿਨ੍ਹਾਂ ਦਾ ਉਹ ਲੱਡੂ ਵੰਡ ਰਹੇ ਹੋਣਗੇ ਅੱਜ ਕਿ ਸ਼ਾਇਦ ਸਾਨੂੰ ਜਿਨ੍ਹਾਂ ਦਾ ਮਤਲਬ ਪੇਪਰ ਟੂ 'ਚ ਵਧੀਆ ਨੰਬਰ ਸੀ। ਸ਼ਾਇਦ ਮੈਨੂੰ ਬਹੁਤ ਬੱਚਿਆਂ ਦਾ ਪਤਾ ਹੈ ਜਿਨ੍ਹਾਂ ਦੇ ਪੇਪਰ ਟੂ 'ਚ one thirty one forty plus number ਸੀ ਅਤੇ Paper A ਪਾਸ ਨਹੀਂ ਸੀ ਉਹਨਾਂ ਦਾ, ਤਾਂ ਉਹ ਤਾਂ ਉਹਨਾਂ ਬੱਚਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ। ਬਟ ਮੇਰੇ ਅਕੋਰਡਿੰਗ ਇਹ ਫੈਸਲਾ ਬਹੁਤ ਬੇਕਾਰ ਕਹਿ ਸਕਦੇ ਹਾਂ ਆਪਾਂ, ਅਨਐਕਸਪੈਕਟਡ ਫੈਸਲਾ ਹੈ, ਮਤਲਬ ਇਹ ਫੈਸਲਾ ਨਹੀਂ ਆਉਣਾ ਚਾਹੀਦਾ ਸੀ। ਤੁਸੀਂ ਭਰਤੀ ਨੂੰ ਸਿਰੇ ਚੜ੍ਹਾਓ, ਬੱਚਿਆਂ ਨੂੰ ਜੁਆਇਨਿੰਗ ਦਿਓ। ਇੰਨੇ ਬੇਕਾਰ ਸਿਸਟਮ ਹੋਇਆ ਪਿਆ ਆਪਣਾ ਸਪੈਸ਼ਲ ਪੰਜਾਬ ਐਜੂਕੇਸ਼ਨ ਦਾ ਬੋਰਡ ਦਾ, ਮਤਲਬ ਜਿਹੜੇ ਆਪਣੇ ਭਰਤੀ C S R T S C R T ਉਹ ਕਰ ਰਹੇ ਨੇ, ਠੀਕ ਸੀ, ਇਹ ਨਿਗਰਾਨੀ ਕਰ ਰਹੇ ਨੇ। ਮਤਲਬ ਸਮਝ ਨਹੀਂ ਆਉਂਦਾ ਕਿ ਤੁਸੀਂ ਟੀਚਰਾਂ ਨਾਲ ਇੰਨਾ ਧੱਕਾ ਕਿਉਂ ਕਰਦੇ ਹੋ ਹਰ ਵਾਰ। ਕੋਈ ਟੈਂਕੀ ਚੜ੍ਹਦਾ ਟੀਚਰ। ਤੁਸੀਂ ਪਹਿਲੀ ਵਾਰ 'ਚ ਤੁਸੀਂ ਪ੍ਰੋਪਰ ਨੋਟੀਫਿਕੇਸ਼ਨ ਕੱਢੋ, ਪ੍ਰੋਪਰ ਇਹਨਾਂ ਦਾ ਜੁਆਇਨਿੰਗ ਕਰਾਓ। ਹਰ ਇੱਕ ਭਰਤੀ ਹਰ ਇੱਕ ਭਰਤੀ ਕੋਰਟ 'ਚ ਲਮਕਦੀ ਕਿਉਂ ਹੈ ਟੀਚਰ ਦੀ? ਸਭ ਤੋਂ ਵੱਡਾ ਤਾਂ ਇਹ ਗੱਲ ਹੋ ਰਹੀ ਹੈ ਕਿ ਭਰਤੀ ਹਰ ਇੱਕ ਕਿਉਂ ਕੋਰਟ 'ਚ ਲਮਕਦੀ ਹੈ? ਬਾਰਾਂ ਮਾਰਚ ਨੂੰ ਪੇਪਰ ਹੋਇਆ ਸੀ, ਮਤਲਬ ਇੱਕ ਸਾਲ ਤੋਂ ਵੱਧ ਟਾਈਮ ਹੋ ਗਿਆ, ਇੱਕ ਸਾਲ ਦੋ ਮਹੀਨੇ ਹੋਣ ਵਾਲੇ ਹੋ ਗਏ। ਤੁਸੀਂ ਹੁਣ ਫੈਸਲਾ ਸੁਣਾ ਰਹੇ ਹੋ ਸਾਲ ਬਾਅਦ, ਤੁਸੀਂ ਪੇਪਰ cancel ਕਰ ਰਹੇ ਹੋ। ਇਹਦਾ ਕੋਈ ਤੁੱਕ ਨਹੀਂ ਬਣਦਾ ਨਾ ਕਿਸੇ ਚੀਜ਼ ਦਾ। ਤੁਸੀਂ ਤੁਸੀਂ ਇਹ ਤਾਂ ਗੱਲ ਹੀ ਨਹੀਂ ਬਣਦੀ। ਹੁਣ ਤੁਸੀਂ ਗੱਲ ਸੁਣ ਲਓ, ਇਹ ਜੇ ਪਟੀਸ਼ਨਰ ਖੁਸ਼ ਹੋ ਰਹੇ ਨੇ ਸਾਡੇ ਫੈਸਲਾ ਹੱਕ 'ਚ ਆ ਗਿਆ, ਉਹਨਾਂ ਦੇ ਫੈਸਲਾ ਵੀ ਹੱਕ 'ਚ ਨਹੀਂ ਆਇਆ, ਕਿਉਂਕਿ ਉਹਨਾਂ ਨੇ ਰਿਜ਼ਰਵੇਸ਼ਨ ਮੰਗੀ ਸੀ, ਉਹਨਾਂ ਨੂੰ ਤਾਂ ਲੈਣੇ ਪੰਜਾਹ ਨੰਬਰ ਹੀ ਪੈਣਗੇ ਹੁਣ ਵੀ। ਅਤੇ ਇੱਕ ਗੱਲ ਹੋਰ ਹੈ, ਜਿਹੜਾ ਬੱਚਾ ਜਿਹੜਾ ਕੋਈ ਟੀਚਰ ਪੰਜਾਹ ਨੰਬਰ ਨਹੀਂ ਲੈ ਸਕਦਾ, ਮਤਲਬ ਜਿਹੜਾ ਬੱਚਾ ਟੀਚਰ ਪੰਜਾਹ ਨੰਬਰ ਨਹੀਂ ਲੈ ਸਕਦਾ, ਉਹ ਮੈਨੂੰ ਨਹੀਂ ਲੱਗਦਾ ਕਿ ਅੱਛਾ ਮਤਲਬ ਟੀਚਰ ਬਣ ਚ ਪਾਊਗਾ, ਕਿਉਂਕਿ ਪੰਜਾਬੀ ਆਪਾਂ ਪੰਜਾਬ 'ਚ ਰਹਿੰਦੇ ਹਾਂ, ਪਰ ਪੰਜਾਬੀ ਤਾਂ ਆਉਣੀ ਚਾਹੀਦੀ ਹੈ ਨਾ ਇੰਨੀ ਕੁ ਤਾਂ, ਠੀਕ ਹੈ ਨਾ। ਤੁਸੀਂ ਬੱਚਿਆਂ ਨੂੰ ਪੜ੍ਹਾਉਣਾ, ਪੰਜਾਬੀ ਤਾਂ ਉਹਨਾਂ ਨੂੰ ਆਉਣੀ ਚਾਹੀਦੀ ਹੈ। ਅਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਅੱਜ ਦੇ ਟਾਈਮ 'ਚ ਪੇਪਰ ਉਹ ਪੇਪਰ ਬਹੁਤ ਸਹੀ ਸੀਗਾ। ਤੁਸੀਂ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਲੈ ਲਓ, ਹੁਣ ਪੇਪਰ ਆਊਗਾ ਬਹੁਤ ਵਧੀਆ ਲੈਵਲ ਦਾ ਪੇਪਰ ਆਊਗਾ, ਬਹੁਤ ਵਧੀਆ ਲੈਵਲ ਦਾ। ਆਹ ਸੰਡੇ ਪੇਪਰ ਹੋਇਆ ਜੇ ਬੀ ਟੀ ਦਾ, ਚੰਡੀਗੜ੍ਹ ਪੀ ਆਰ ਟੀ ਦਾ, ਠੀਕ ਹੈ ਨਾ। ਤੁਸੀਂ ਸ਼ਾਇਦ ਦਿੱਤਾ ਹੋਊਗਾ, ਜਿਵੇਂ ਆਪਣੇ ਉਨਾਹਠ ਚੁਰਾਨਵੇਂ ਦੀ ਜਿਵੇਂ ਆਪਾਂ ਨੂੰ ਜੋਬ ਮਿਲਦੀ ਹੈ ਪੰਜਾਬ 'ਚ ਨਾ, ਉਵੇਂ ਚੰਡੀਗੜ੍ਹ ਦਾ ਪੇਪਰ ਹੋਇਆ ਸੀ। ਤੁਸੀਂ ਦਸ ਕੁਐਸਚਨ ਆਏ ਸੀ ਪੰਜਾਬ 'ਚ ਉਹਦੇ ਲੈਂਗੁਏਜ ਦੇ ਦਸ ਕੁਐਸਚਨ ਪੰਜਾਬੀ ਦੇ। ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਸੀਂ ਦਸ ਕੁਐਸਚਨ ਕੱਢ ਕੇ ਦਿਖਾ ਦਿਓ, ਦਸ 'ਚ ਤੁਹਾਨੂੰ ਪੰਜ ਕੁਐਸਚਨ ਵੀ ਮਸਾਂ ਆਉਣਗੇ, ਮਸਾਂ, ਮਤਲਬ ਤੁਸੀਂ ਤੁੱਕੇ ਮਾਰ ਕੇ ਕਰੋਗੇ। ਐਡਾ ਹਾਰਡ ਪੇਪਰ ਸੀ, ਇੰਨਾ ਹਾਰਡ ਪੇਪਰ ਉਹ।
ਅਤੇ ਅੱਜ ਦੇ ਟਾਈਮ 'ਚ ਪੇਪਰ ਪੰਜਾਬੀ ਦਾ ਬਹੁਤ ਹਾਰਡ ਆਉਣ ਲੱਗ ਗਿਆ। ਤੁਸੀਂ ਇਹ ਵਹਿਮ ਛੱਡ ਦਿਓ ਕਿ ਸਾਡਾ ਪੇਪਰ ਬਹੁਤ ਜ ਸਹੀ ਕਲੀਅਰ ਹੋ ਜਾਊਗਾ। ਜਿੰਨੇ ਪਿਛਲੇ ਵਾਰ ਬੱਚੇ ਪੇਪਰ 'ਚ ਫੇਲ ਹੋਏ ਸੀ ਨਾ ਪੰਜਾਬੀ 'ਚੋਂ, ਇਸ ਵਾਰ ਉਹ ਤੋਂ ਜ਼ਿਆਦਾ ਬੱਚੇ ਪੇਪਰ ਫੇ ਉਹ ਬੱਚੇ ਫੇਲ ਹੋਣਗੇ ਇਸ ਵਾਰ, ਕਿਉਂਕਿ ਪੇਪਰ ਦਾ ਹ ਲੈਵਲ ਬਹੁਤ ਹਾਈ ਹੋ ਗਿਆ ਪੰਜਾਬੀ ਦਾ ਅਤੇ ਪਹਿਲਾਂ ਲੈਵਲ ਬਹੁਤ ਸਹੀ ਸੀਗਾ। ਮੈਂ ਤੁਹਾਨੂੰ ਇਹ ਗੱਲ ਲਿਖ ਕੇ ਕਹਿ ਰਿਹਾ। ਅਤੇ ਮੇਰੇ ਅਕੋਰਡਿੰਗ ਨਹੀਂ ਇਹ ਕੋਈ ਵਧੀਆ ਫੈਸਲਾ ਸੀ, ਮਤਲਬ ਕਿਉਂਕਿ ਸਾਰੇ ਬੱਚਿਆਂ ਦੇ ਬੱਚਿਆਂ ਦੇ ਕਾਫੀ ਮੈਸੇਜ ਆਏ ਨੇਗੇ ਕਿ ਸਰ ਅਸੀਂ ਕੀ ਕਰੀਏ ਹੁਣ, ਕੀ ਨਾ ਕਰੀਏ। ਮਤਲਬ ਬਹੁਤ ਬੱਚਿਆਂ ਦੇ ਮਤਲਬ ਰੁਜ਼ਗਾਰ ਖੋਹ ਲਿਆ ਗੌਰਮੈਂਟ ਨੇ, ਠੀਕ ਹੈ ਨਾ। ਤਾਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ, ਪੇਪਰ ਕਦੋਂ ਹੋਊਗਾ ਮਤਲਬ, ਠੀਕ ਹੈ ਨਾ। ਸਾਰੇ ਬੱਚਿਆਂ ਦੇ ਮਤਲਬ ਮੇਨ ਕੁਐਸਚਨ ਹੋਊਗਾ, ਪੇਪਰ ਸਰ ਪੰਜਾਬੀ ਦਾ ਮਤਲਬ ਕਦੋਂ ਹੋਊਗਾ? ਇਹ ਪੇਪਰ ਜ਼ਿਆਦਾ ਟਾਈਮ ਨਹੀਂ ਇਹਨਾਂ ਨੇ ਡਿਲੇ ਕਰਨਾ, ਮਤਲਬ ਗੌਰਮੈਂਟ ਨੇ ਬਹੁਤ ਜਲਦੀ ਕਿਹਾ ਪੇਪਰ ਲੈਣ ਨੂੰ। ਸ਼ਾਇਦ ਇਹ ਪੇਪਰ ਜਨਵਰੀ ਜੂਨ ਦੇ ਐਂਡ 'ਚ ਹੋ ਸਕਦਾ ਜਾਂ ਜੁਲਾਈ ਦੇ ਸਟਾਰਟਿੰਗ 'ਚ, ਜੂਨ ਐਂਡ 'ਚ, ਕਿਉਂਕਿ ਦੇਖੋ ਚਾਰ ਜਨਵਰੀ ਨੂੰ, ਚਾਰ ਜੂਨ ਨੂੰ ਤੁਹਾਡਾ ਰਿਜ਼ਲਟ ਆ ਜਾਊਗਾ ਵੋਟਾਂ ਦਾ, ਠੀਕ ਹੈ। ਉਸ ਤੋਂ ਬਾਅਦ ਇਹ ਦਸ ਕੁ ਦਿਨਾਂ 'ਚ ਪੇਪਰ ਹੈ ਮਤਲਬ ਨੋਟੀਫਿਕੇਸ਼ਨ ਆਈ ਜਾਊਗਾ ਤੁਹਾਡਾ, ਅਤੇ ਉਸ ਤੋਂ ਬਾਅਦ ਹੈਲਡ ਕਰ ਹੀ ਦੇਣਗੇ ਜਲਦੀ, ਠੀਕ ਹੈ ਨਾ। ਤਾਂ ਤੁਸੀਂ ਆਪਦੀ ਤਿਆਰੀ ਸਟਾਰਟ ਕਰ ਲਓ। ਜਿਨ੍ਹਾਂ ਦਾ ਉਣਾਹਠ ਚੁਰਾਨਵੇਂ 'ਚ ਨੰਬਰ ਹੈਗਾ, ਪੇਪਰ ਬੀ ਪਾਸ ਹੈ, ਉਹ ਕਿਰਪਾ ਕਰਕੇ ਆਪਦੀ ਤਿਆਰੀ ਹੁਣੀ ਤੋਂ ਸਟਾਰਟ ਕਰ ਲਓ, ਕਿਉਂਕਿ ਪੇਪਰ ਬਹੁਤ ਵਧੀਆ ਲੈਵਲ ਦਾ ਆਊਗਾ। ਅਤੇ ਇੱਕ ਗੌਰਮੈਂਟ ਦਾ ਹੋਰ ਮਕਸਦ ਪਤਾ ਕੀ ਹੈ? ਕਿਸੇ ਵੀ ਜਵਾਕਾਂ ਨੂੰ ਜੋਬ ਹੀ ਨਹੀਂ ਦੇਣੀ। ਤੁਸੀਂ ਪੀ ਐਸ ਟੈਟ ਦੇਖ ਲਓ, ਪੀ ਸੈੱਟ ਦਾ ਕਿੰਨਾ ਬੁਰਾ ਹਾਲ ਹੋਣ ਲੱਗ ਗਿਆ ਹੁਣ, ਕਿਉਂਕਿ ਉਹਨਾਂ ਦਾ ਮੇਨ ਪਰਪਸ ਕੀ ਹੈ? ਪੇਪਰ ਇੰਨਾ ਟਫ ਪਾਈਏ ਕਿ ਬੱਚੇ ਦਾ ਪੇਪਰ ਕਲੀਅਰ ਕਲੀਅਰ ਨਾ ਹੋਵੇ। ਅਗਰ ਪੇਪਰ ਕਲੀਅਰ ਨਹੀਂ ਹੋਊਗਾ ਤਾਂ ਸਾਡੇ ਬੱਚੇ ਜੋਬ ਨਹੀਂ ਲੈਣਗੇ, ਮਤਲਬ ਮੰਗਣਗੇ, ਠੀਕ ਹੈ ਨਾ। ਤਾਂ ਤੁਸੀਂ ਪੇਪਰ ਪੜ੍ਹ ਲਿਓ ਧਿਆਨ ਨਾਲ। ਤਾਂ ਅਗਰ ਕੋਈ ਕਿਸੇ ਨੇ ਕੋਈ ਇਨਕੁਆਇਰੀ ਹੋਈ ਜਾਂ ਕੁਛ ਕੋਈ ਕੁਐਸਚਨ ਪੁੱਛਣਾ, ਕਮੈਂਟ ਕਰ ਦਿਓ, ਠੀਕ ਹੈ ਨਾ। ਅਤੇ ਅੱਜ ਦੀ ਵੀਡੀਓ ਲਈ ਇੰਨਾ, ਪਰ ਨਿਰਾਸ਼ ਨਾ ਹੋਈਓ, ਠੀਕ ਹੈ ਨਾ, ਕਿਉਂਕਿ ਥੋੜ੍ਹਾ ਹੁਣ ਟਾਈਮ ਹੋਰ ਲੱਗੂ ਚੱਲ। ਬਟ ਜਿੰਨਾ ਪੇਪਰ ਕਲੀਅਰ ਹੈ, ਕਲੀਅਰ ਸੀ ਪਹਿਲਾਂ, ਤਾਂ ਉਹ ਬੱਚੇ ਪਲੀਜ਼ ਪੜ੍ਹ ਲਿਓ ਚੱਜ ਨਾਲ, ਤਾਂ ਕਲੀਅਰ ਕਰ ਲਿਓ ਤੁਸੀਂ, ਕਿਉਂਕਿ ਤੁਸੀਂ ਡਿਜ਼ਰਵ ਕਰਦੇ ਹੋ, ਠੀਕ ਹੈ ਨਾ। ਤੁਹਾਡੇ ਨਾਲ ਧੱਕਾ ਹੋ ਗਿਆ, ਬਸ ਬਹੁਤ ਬੜਾ ਧੱਕਾ ਹੋ ਗਿਆ ਤੁਹਾਡੇ ਨਾਲ, ਠੀਕ ਹੈ ਜੀ। ਚਲੋ ਮਿਲਦੇ ਨੈਕਸਟ ਵੀਡੀਓ 'ਚ, ਧੰਨਵਾਦ। ਅਤੇ ਜਿਹੜੇ ਚੈਨਲ 'ਤੇ ਨਵੇਂ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਅਤੇ ਜਿਹੜੇ ਆਪਣਾ ਪੀ ਐਸ ਦਾ ਚੈਨਲ ਹੈ, ਗਰੁੱਪ ਹੈ WhatsApp ਦਾ, ਮੈਂ ਲਿੰਕ ਪਿਨ ਕਰ ਦੂੰਗਾ, ਠੀਕ ਹੈ, ਡਿਸਕ੍ਰਿਪਸ਼ਨ 'ਚ, ਅਤੇ ਜੁਆਇਨ ਜ਼ਰੂਰ ਕਰ ਲਿਓ। Thank you, thank you ਜੀ, thank you.